ਹਰ ਜੁਗ ਜੁਗ ਭਗਤਿ ਬ ਸਹਰੂ ਸਿਵਿਆ ਅੰਤ ਲੈ ਛਾਇਆ ਕੂੰ ਕਾ ਸਤਗੁਰ ਪ੍ਰਸਾਦਿ ਸੋਖ ਮਹੱਲਾ ਪਹਿਲਾ ਦੁਖਦਾਰੁ ਸੁਖ ਰੋਗ ਭਿਆਜਾ ਸਕਤਾ ਮਨ ਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹੂੰ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਕਲ ਕਲਾ ਪਰ ਪੂਰ ਰਹਾ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀਤੀ ਸੋ ਪਾਰ ਪਿਆ ਕਹ ਨਾਨਕ ਕਰਤੇ ਕੀਆਂ ਬਾਤਾਂ ਜੋ ਕੁਝ ਕਰਨਾ ਸੋ ਕਰ ਰਹਾ ਸੋਦਰ ਰਾਗ ਆਸਾਂ ਮਹਿਲਾ ਪਹਿਲਾ ਇੱਕ ਓ ਸੋ ਕਰ ਸਤ ਗੁਰ ਸਾ ਸੋਦਰ ਤੇਰਾ ਤਿਹਾਰ ਸੋ ਕਰ ਕੇ ਹਾ ਜਦ ਬੈ ਸਰਬ ਸੁਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਾਵਣ ਹਰੇ ਕੀਤੇ ਤੇਰੇ ਰਾਗ ਪਰਿਸ਼ੋ ਕਹੀਏ ਕੀਤੇ ਤੇਰੇ ਗਾਵਣ ਹਰੇ ਗਾਵਣ ਤੁਦਨੋ ਪਵਣ ਪਣੀ ਬੈਸੰਤਰ ਗਾਵੇ ਰਾਤ ਧਰਮ ਦੁਆਰੇ ਗਾਵਨ ਤੁਧਨੋ ਚੈਤਕ ਗੋਪੀ ਲਿਖ ਜਾਣ ਲਿਖ ਲਿਖ ਤਰਨ ਵਿਚਾਰੇ ਗਾਵਨ ਤੁਧਨੋ ਈਸ਼ਰ ਵਰਮਾ ਦੇਵੀ ਸੋਹਣ ਤੇਰੇ ਸਦਾ ਸੁvare ਗਾਵਨ ਤੁਧਨੋ ਇੰਦ੍ਰੇਂਦਰਾ ਸੁਨੇ ਬੱਟੇ ਦੇਵਤਾ ਆਦਰ ਨਾਲੇ ਗਾਵਨ ਤੁਧਨੋ ਸੇ ਦਸਮਾਤੀ ਅੰਦਰ ਗਾਵਨ ਤੁਧਨੋ ਸਾਧੂ ਵਿਚਾਰੇ ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਗਾਵਨ ਤੁਧ ਨੂੰ ਪੰਡਤੀ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧ ਨੂੰ ਮੋਹਣੀ ਆ ਮਨ ਮੋਹਣ ਸੁਰਤ ਮਾਛੇ ਆਲੇ ਗਾਵਨ ਤੁਧ ਨੂੰ ਰਤਨ ਪਾਏ ਤੇਰੇ ਅੱਠ ਛੱਡ ਤੀਰਥ ਨਾਲੇ ਗਾਵਨ ਤੁਧ ਨੂੰ ਜੋਧ ਮਹਾਭਰ ਸੂਰਾ ਗਾਵਨ ਤੁਧ ਨੂੰ ਖਾਣ ਚਾਰੇ ਗਾਵਨ ਤੁਧ ਨੂੰ ਖੰਡ ਮੰਡਲ ਬਹਿ ਮੰਡਾ ਕਰ ਕਰ ਰਖਦੇ ਧਾਰੇ ਸਹੀ ਤੁਦੋਂ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਪਗਤਰਸਾਲੇ ਔਰ ਕਰਤੇ ਤੁਦੋਂ ਗਾਵਨ ਸੇ ਮੈਂ ਚਿਤਨਾ ਆਵ ਨਾਨਕ ਕਿਆ ਪੁਛਾਰੀ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸਾਚੀ ਨਾਹੀ ਹੈ ਬੇਹੋਸੀ ਜਾਏ ਨਾ ਜਾਸੀ ਰਤਨਾ ਜੇ ਨੱਚੇ ਤੋ ਗਿਰੰਗੀ ਪੱਤੀ ਕਰ ਕਰ ਜਨ ਸੀ ਮਾਇਆ ਦੇ ਪਾਈ ਕਰ ਕਰ ਦੇਖੇ ਕਿ ਤਾ ਆਪਣਾ ਜੀਵ ਤਸਦੀ ਵਟਿਆ ਜੋ ਸੁਭਵੈ ਸੋਈ ਕਰਸੀ ਫਿਰ ਕੁਮਨ ਕਰਣਾ ਚਾਈ ਸੋ ਪਾਤ ਸਾਹ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲਾ ਪਹਿਲਾ ਵਟਤਾ ਆਖੈ ਸਭ ਕੋ ਏ ਕੇਵਟ ਵਡਾ ਦੀ ਥਾਂ ਗੁਰ ਹਿੰਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਪਾਏ ਵੱਡੇ ਮੇਰੇ ਸਾਹਿਬਾ ਗਹਿਰ ਗਮੀਰਾ ਗੁਣੀ ਗਹੀਰਾ ਕੋਈ ਨ ਜਾਣੈ ਤੇਰਾ ਕਿਤਕੇ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤੇਲ ਵੜਾਈ ਸਭ ਸਤ ਸਭ ਤਪ ਸਭ ਚੰਗਿਆਂ ਆਇਆ ਸਦਾ ਬੁਰਖਾਂ ਕੀ ਆਵੜੇ ਆਇਆ ਤਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਾਹੀ ਥਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਜਸਤੂ ਤੇ ਹੈ ਕਿਸ ਕਾ ਚਾਰਾ ਨਾਨਕ ਸਤਿ ਸਵਾਰਣ ਹਾਰਾ ਆਸਾ ਮੱਲ ਲੱਲਾ ਆਖਾਂ ਜੀਵਾ ਇਸ ਰਹਿ ਮਰ ਜਾਮ ਆਖਣ ਓਖਾ ਸਚ ਨਾਮ ਸਚ ਨਾਮ ਕੀ ਲਾਗੇ ਊਖ ਉਤਪੂਖੇ ਖਾਏ ਚਦਿਏ ਤੇ ਮੇਰੀ ਮਾਇ ਸਤਿ ਸਾਹਿਬ ਸੱਚੇ ਨਾ ਸੱਚ ਨਾਮ ਕੀ ਦਿਲ ਵਟਿਆਏ ਆਖਥ ਕੇ ਕੇ ਮਤ ਨਹੀਂ ਪਾਏ ਜੇ ਸਭ ਮਿਲ ਕੇ ਆਖਣ ਪਾਏ ਵਡਾ ਨ ਹੋਵੇ ਘਾਟ ਨ ਜਾਏ ਨਾ ਤੂ ਮਰੇ ਨਾ ਹੋਵੇ ਸੋਤ ਦੇਦਰ ਹੈ ਨਾ ਚੂਕੇ ਭੋਗ ਗੁਣ ਇਹੋ ਹੋਰ ਨਾਹੀ ਆ ਕੋ ਹੁਆ ਨਾ ਕੋ ਹੋਇ ਜੇ ਵੜ ਆਪ ਤੇ ਵੜ ਤੇਰੀ ਬਾਤ ਜਿਨ ਦਿਨ ਕਰਦ ਕੀ ਤੂਰਾ ਖਸਮ ਵਿਸਾਰ ਤੇ ਕਮ ਜਾਤ ਨਾਨਕ ਨਾ ਵੈ ਬਾਜ ਸੁਨਾ ਰਾਗ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖ ਬਿਨਾ ਕਰੋੁਰ ਬਰਪਾਸ ਹਮ ਕੀ ਰੀ ਸਰਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿੰਦ ਹਮਰੀ ਨਹਿਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਤਾਸ ਹਰ ਹਰ ਨਾਮ ਮਿੱੱਲ ਦਿੱਤਾ ਸੈ ਸੰਗਤ ਤੋਂ ਪਰਦਾਸ ਜਨ ਹਰ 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 ਰਸਨਾਮ ਨ ਪਾਇਆ ਇਹ ਬਾਗਹੀਣ ਜਮ ਤਾ ਤੂ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਨ ਹਰ ਜਨ ਸਤਗੁਰ ਸੰਗਤ ਪਾਈ ਤਨ ਤੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਸਰਬਸ ਪਾਇਆ ਮਿਲ ਜਨ ਨਾਨਕ ਨਾਮੁ ਵਰਗਾਸ ਰਾਗ ਭੂਜਨੀ ਮਹਵਾ ਪਜਵਾ ਕਾਹੇ ਰੇ ਮਨਛਤ ਵੈ ਉਤਮ ਜਹ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਜਨ ਕੀ ਪਾਈ ਤਾ ਕਰਜਿ ਤ ਅਗੇ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਹੋਏ ਨ ਕਿਸ ਕੀ ਦਰਿਆ ਸਿਰ ਸਿਰ ਰਿਜਕ ਸੁਬਾਹੇ ਠਾਕੁਰ ਕਾਹੇ ਮਨ ਤੋ ਕਰਿਆ ਉਡੇ ਉਡ ਆਵ ਸੈ ਕੋ ਸਾ ਇਸ ਬਾਛੇ ਬਚਰੇ ਛਰਿਆ ਜਿਨ ਕਵਣ ਖਲਾਵੈ ਕਵਣ ਝਕਾ ਦੇ ਮਨ ਮੈਂ ਸਿਮਰਨ ਕਰਿਆ ਸਬ ਨਿਧਾਨ ਦਸ ਅਸਤ ਸਿਧਾਨ ਧਾਤੁਰ ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਵਰਿਆ ਰਾਗ ਅਸਾ ਮਹਲਾ 4 ਸੂਰਖੇ ਇੱਕ ਓਨਕਾਰ ਸਤੁਰ ਪਰਸਾਦ ਸੂਰਖੇ ਨਿਰੰਝਨ ਹਰਪੁਰਖ ਨਿਰੰਝਨ ਹਰ ਅਗਮ ਅਧਮ ਤਾਰਾ ਸਭ ਧਿਆਵੇ ਸਭ ਧਿਆਵੇ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀ ਤੁਮਾਰੇ ਜੀ ਜੀ ਆਇਆਂ ਦਾ ਤਰ ਤਰ ਆਤਿਵ ਸੰਤੋ ਜੀ ਸਭ ਦੁੱਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਬੁਰਖ ਸਮਾਨਾ ਇਕ ਦਾਤੇ ਇਕ ਤੇ ਖਾਦੀ ਜੀ ਸਭ ਤੇਰੇ ਤੋਂ ਜੁਜਿਤਾਣਾ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਨ ਅਵਰ ਨ ਜਾਣਾ ਤੂ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕੀ ਗੁਣਿਆ ਤੁਖਾਣ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਧ ਜੀ ਜਨ ਜਗ ਮੈਂ ਸੁਖ ਵਾਸੀ ਸੰਕਤ ਸੇ ਮੁਕਤ ਪਏ ਜਨ ਹਰ ਧਿਆਇ ਆ ਜੀ ਤਿਨ ਟੂਟੀ ਜਮਕੀ ਫਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇ ਆ ਜੀ ਤਿਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਹਰ ਹਰ ਰੂਪ ਸਮਾਸੀ ਸੈਤਨ ਸੈਤਨ ਜਨ ਹਰ ਧਿਆਇ ਜੀ ਜਨ ਨਾਨਕ ਤਿਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾ ਜੀ ਪਰੇ ਬੇਅੰਤ ਤੇ ਅੰਤ ਤੇਰੀ ਭਗਤ ਤੇਰੀ ਭਗਤ ਸਲਾਹਮਤੁ ਜੀ ਹਰ ਅਨਕ ਅਨੇਕ ਅਨਤਾ ਤੇਰੀ ਹਨਕ ਤੇਰੀ ਅਨਕ ਕਰੇ ਹਰ ਬੂਜਾ ਜੀ ਤਪ ਤਾ ਪੈ ਜਤੇ ਦੇ ਅੰਤ ਤੈਰੇ ਨੀ ਤੇਰੇ ਨੀ ਪੜੇ ਪੁਸਮਰਤ ਸਾਸਤ ਜੀ ਕਰ ਕਿਰਿਆ ਖਤ ਕਰਮ ਤਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੂ ਆਤਮਪੁਰਖ ਅਬਰੰ ਕਰਤਾ ਜੀ ਵੇੜਿਆੁਰ ਕੋਈ ਤੁਜੁ ਤੁਜੁ ਏਕੋ ਸਦਾ ਸਦਾ ਤੁਮ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਦੇ ਆਪੇ ਪਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸਹੋਈ ਤੁਦ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਦੇ ਆਪੇ ਸਭ ਸਦ ਹੋਈ ਜਨ ਨਾਨਕ ਗੁਣ ਗਾਵੈ ਕਰਤੇ ਸਭ ਸਤ ਜਣੋਈ ਅਸਮਲ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈਂ ਜੋ ਤੂੰ ਪਵੈ ਸੋਈ ਥਿਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਸਭ ਨਿਧਾਰਾ ਸਾਨੂੰ ਕਿਰਪਾ ਕਰੇ ਦਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਦਵਾਇਆ ਸੁਦ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਓ ਸਭ ਤੁਝ ਹੀ ਮਾਹੇ ਦੁਦ ਦਿਨ ਦੂਜਾ ਕੋਈ ਨਾ ਹੈ ਜੀਤ ਸਭ ਤੇ ਰਖੇ ਸੰਜੋਗੀ ਮੇਰ ਜਿਸਨੋ ਤੂੰ ਜਾਣਾ ਹੈ ਸੋਹੀ ਜਨ ਜਾਣੈ ਹਰ ਗੁਣ ਸਦਹੀ ਬਾਤ ਬਖਾਣੈ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਤੁਦ ਬਿੰਦੂ ਜਾ ਕਰਵੇਖੇ ਜਨ ਸੁਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਅਸਮਲ ਪਹਿਲਾ ਸਰਵਰੜਾ ਪਹਿਲੇ ਨਵਾਸਾ ਪਾਣੀ ਪਵਤ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮਦੇ ਕਉ ਤਹਿ ਡੂਬੇਲੇ ਮਨ ਇੱਕ ਨ ਚੇਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਨਾ ਹੁ ਚਤੀ ਸਤੀ ਨਹੀਂ ਪੜਿਆ ਮੂਰਖ ਮੁਕਦਾ ਜਨਮ ਪਿਆਰ ਪ੍ਰਣ ਰਤਨਾਨਕ ਤਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ ਅਸਤ ਮੱਲਾ ਪੰਜਵਾ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹੇ ਤੇਰੀ ਬਰੀਆ ਤਬਰ ਕਾਜ تیرਿ ਕਿ ਤੈ ਨ ਕਾਮਿਲ ਸਾਧ ਸੰਗਤਿ ਪਦ ਕੇਵਲ ਨਾਮ ਸੰਗਾਮਲਾ ਪਵ ਜਲ ਤਰਨ ਕੈ ਜਨਮ ਤਸਾ ਦਾਤ ਜਿੰਦ ਮਾਇਆ ਤੈ ਤਪ ਤਪ ਸੰਜਮ ਤਰਮਨ ਕ ਮਾਇਆ ਸੇਵ ਸਾਧਨਾ ਗਿਆਨ ਹਰ ਰਾਇ ਕਹ ਨਾਨਕ ਹਮ ਕਿਛੁ ਕ੍ਰਿਸ਼ਨਾ ਸਰਣ ਕਰੇ ਕੀ ਰਖੁ ਸਰਮਾ ਕੁੰਕਾ ਸਿਰਵਾਜ ਗੁਰੂ ਜੀ ਕੀ ਫਤਿਹ ਪਾਤਸ਼ਾਹ ਹਿੰਦਸ਼ਮੀ ਕਬਿਓ ਬਾਤ ਦੇ ਦਿੱਤੀ ਚੌਪਈ ਹਮਨੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨਨ ਮੰਨ ਰਹੇ ਹਪਾਰਾ ਆਪਣਾ ਜਾਨ ਕੀ ਰੋਕ ਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਹੋ ਹਾਥ ਦੇ ਮੋਹਿ ਬਚਾਓ ਸੈ ਮੋਰੂ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਾ ਨਿਤ ਕਰਤੈ ਕਰੀਐ ਸਭ ਕੈ ਰਣ ਕੋ ਆਜ ਸੁਧਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਤ ਮੈਂ ਛਾੜ ਕੋਈ ਅਵਰਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇਵਕ ਸਿੱਖ ਹਮਾਰ ਤਾਰੀਐ ਚੰਚੰ ਸਤਰ ਹਮਾਰ ਨਾਰੀਐ ਤਾਪ ਹਾਥ ਦੇ ਮੁਝੇ ਉਬਰੀਐ ਮਰਣ ਕਾਲ ਕਾ ਤਰਾਸ ਰੱਹਾ ਮਾਰੀ ਪਛਾ ਸਿਰ ਅਸਤ ਤੁਝੋ ਕਰਿਓ ਰੱਛਾ ਰੱਖ ਲਿਓ ਮੁਹ ਰਾਖਨ ਹਾਰੀ ਸਾਹਿਬ ਸੰਤ ਸਹਾਇ ਤੇ ਆਰੀ ਦੀਨ ਬੰਦ ਦੁਸ਼ਟਨ ਹੰਤਾ ਤੁਮਹੋ ਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮ ਭਗਤਰਾ ਕਾਲ ਪਾਏ ਸ਼ਿਵ ਜੂ ਬਕਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾਕੀਆ ਤਮਾਸਾ ਦਵਨ ਕਾਲ ਜੋਗੀ ਸੁਖੀਓ ਵੇਦ ਰਾਜ ਬ੍ਰਹਮਾ जवनकाल सब लोक सुवारा नमस्कार है ताहे हमारा जवनकाल सब जगत बनायो देव दैत दच्छन उपजायो आद अंत एकै अवतार सोई गुरु समझियो हमारा नमस्कारत सही कह हमारी सकल प्रजा आप सवारी शिवकन को शुभ गुण सुख दियो सतरन को बल ਕਟ ਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਦੀਰ ਪਛਾਨਤ ਚੀਟੀ ਤੇ ਗੁੰਚਰ ਅਸ ਤੁਲਾ ਸਭ ਕਰਿ ਕਿਰਪਾ ਦ੍ਰਿਸ਼ਟ ਕਰਹੁਲਾ ਸੰਤਨਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਦੀਰ ਪਛਾਨਾ ਕਟ ਕਟ ਕੇ ਪਟ ਪਟ ਕੀ ਜਾਣੈ ਜਗੁ ਬੁਧ ਕਰਤ ਕਰਾ ਕਰਤਾਰਾ ਪ੍ਰਜਾ ਤਰਤ ਤਪਦੇ ਅਪਾਰਨ ਜਬਾ ਕਰਤ ਕਰ ਸੁਹੁ ਕਬਹੁ ਤੁਮੈ ਮਿਲਤਿ ਤੇ ਤਰ ਸਭ ਦੇਵ ਬਦਨ ਸੇਸ਼ਟ ਸਭ ਧਾਰੈ ਆਪ ਆਪਣੀ ਬੂਧ ਵਿਚਾਰੈ ਤੁਮ ਸਭ ਹੀ ਤੇਰੈ ਜਨਰਾਲਮ ਜਾਨਤ ਭੇਦ ਤੇਦ ਹਰਿਆ ਰੰਗਕਾਰ ਦਨਿਤ ਕਾਲ ਨਰ ਲੰਭ ਆਦਿ ਅਨੀਲੇ ਅਨਾਦ ਸੰਭ ਤਾਕਾ ਮੂੜ ਚਾਰ ਤਤੇ ਦਾਤਾ ਤੂ ਭੇਵਨ ਪਾਵਤ ਭੇਦਾਤਾ ਤੂ ਕਰਪਾ ਹਨ ਅਨਮਾਲਤ ਮਹਾ ਮੂੜ ਕਛ ਭੇਦ ਨਗਾਲਤ ਮਹਾ ਦੇਵ ਕੋ ਕਹਿਤ ਸਦਾਸ਼ਿਵ ਨਰੰਕਾਰ ਕਾਚੀ ਨਤ ਆਪ ਆਪਣੇ ਬੁੱਧ ਹੈ ਜੀਤੀ ਬਰਨਤ ਪੈਨ ਤੈਨ ਤੁਲਿ ਤੇ ਤਿ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਤਮ ਸੰਸਾਰਾ ਏ ਕਰੂਪ ਅਨੂਕ ਸਰੂਪ ਆਰੰਕ ਭਿਉ ਰਾਵ ਕਈ ਊਪਾ ਅੰਡਜ ਜੇ ਰਚਿ ਸੇਤਜ ਕੀਨੀ ਉਤਪੁਚ ਖਾਨ ਬਹੁਰ ਰਦਦੀ ਤਉਮ ਫੂਲ ਰਾਜਾ ਹੈ ਬੈਠਾ ਕੋ ਉਸ ਮਟ ਕੋ ਸੰਕਰ ਰਣ ਕਾ ਸਜਦੀ ਸ੍ਰਿਸ਼ਟਿ ਦਿਖਾਇ ਚੰਪਵ ਆਦਿ ਜਗਤ ਸਰੂਪ ਸੇਮ ਭਵ ਅਗ ਰਖਾ ਮੇਰੀ ਤੁਮ ਕਰੋ ਸਿਖ ਬਾਰਿ ਸਿਖ ਸੰਗ ਕਰੋ ਦੁਸ਼ਟਿ ਤੇ ਉਟਵਤ ਉਤਪਾਤ ਸਕਲ ਮਲੇਚ ਕਰੋ ਰਣ ਕਾ ਕਾ ਜੇ ਅਸਤੁ ਤਦ ਤਵ ਸਰ ਕਰਿ ਜਿਨ ਕੈ ਦੁਸ਼ਟਿ ਦਕਤ ਹੋਇ ਮਰੈ ਗੁਰਖ ਜਵਨ ਪਦ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਤਾਰਿ ਜੋ ਗਲ ਕੋਇਕ ਭਾਰ ਧਿਆਇ ਹੈ ਤਾਕੇ ਕਾਲ ਨਕਤੈ ਮਛਾ ਹੋਏ ਤਾਏ ਸਭ ਕਲਾ ਦੁਸ਼ਟ ਅਰਿ ਤਰੈ ਤੁਕ ਕਲਾ ਕਿਰਪਾ ਦਿਸਤ ਤਨ ਤਾਹੀ ਨੇ ਹਰ ਮੂਤਾ ਕੇ ਤਾਪ ਤਨ ਤਨ ਸਮੋ ਹਰੋ ਰਿਤ ਸਿਤ ਘਰ ਮੂ ਸਭ ਦੁਰੀ ਦੁਸ਼ਟ ਛਾ ਛੈ ਸਕੇ ਨ ਕੋਈ ਇੱਕ ਬਾਰ ਜਨ ਤੁਮੈ ਸੰਬਾਰਾ ਕਾਲ ਫਾਸ ਦੇਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰੁ ਕਹਾ ਦਾਰਤ ਦੁਸ਼ਟ ਦੋ ਤੇਰਾ ਖੜਗ ਗੇਤ ਮੈਂ ਸਰਨ ਤਿਹਾਰੀ ਆਪ ਹਾਥ ਦੇ ਕਰ ਨਹੀਂ ਆਂਦੀਆਂ ਰਾਮ ਰਹੀਮ ਪੁਰਾਨ ਤੁਲਾਨ ਅਨੇਕ ਕਹਿ ਮਤੇਕ ਨਮਾਨੀ ਉਸੰਭੁਤ ਸਾਸਤਰ ਦੇ ਸਬੈ ਬਹੁਤੇ ਇਕ ਹੈ ਹਮ ਇਕ ਨ ਜਾਣੀ ਉਸ ਲਈ ਇਸ ਪਾਲਿ ਕਰਪਾ ਤਮਨੀ ਕਰ ਮੈਂ ਨਾ ਕਹਿਓ ਸਭ ਕੋਈ ਮਖਾਨਿਓ ਦੁਹਰਾ ਸਗੁ ਦਵਾਰ ਪਛਾੜ ਕੇ ਦੇਹ ਤਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਸਾਮ ਕਲੀ ਮਹੱਲਾ ਤੁਝਾ ਅਨੰਦ ਇੱਕ ਓੰਕਾਰ ਸਤਿਗੁਰੂ ਸਾਧ ਅਨੰਦ ਧਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੀਤੀ ਮਨਵਤਿਆ ਵਦਾਨ ਰਾਜ ਰਤਨ ਪਰਵਾਰ ਪਰੀਆਂ ਸ਼ਬਦ ਗਾਵੈ ਬਦੂ ਤਗਵ ਹਰੀ ਕੇ ਰਾਮਨ ਜਨੇ ਵਸਾਇ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾ ਲੈ ਹਰਨਾ ਰਹੂ ਮਨ ਮੇਰੇ ਦੂਖ ਸਭ ਸੰਸਾਰਨਾ ਅੰਕਾਰੋ ਕਰ ਤੇਰਾ ਕਰਿ ਸੁਖ ਸਵਾਰਾ ਸੁਬਨਾਗਲਾ ਸੁਨ ਰਤ ਸੁਆਮੀ ਸੋਥਿ ਮਨੋ ਵਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੁ ਹਰਨਾ ਤੇ ਸਾਚੇ ਸਾਹਿਬ ਗਿਆਨ ਨਹੀਂ ਕਰਦੀ ਰ ਕਰਤਾ ਤੇਰਾ ਸੰਤ ਚ ਹੈ ਜਿਸ ਦੇਹ ਸੁਫਾਵੀ ਸਦਾ ਸਿਖ ਸੁਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਗਿਆਨ ਨਹੀਂ ਕਰਦੀ ਰ ਸਾਚਾ ਰਾਇ ਅਦਾ ਤੂੰ ਸਾਚ ਨਾਮ ਅਦਾ ਮਿਲਾ ਜੀ ਤੂੰ ਔਖਾ ਸਭ ਦਰਵਾਜ਼ਾ ਕਰ ਸ਼ਾਂਤ ਸੁਖਮਨ ਆਏ ਵਸਿਆ ਜਨ ਇੱਛਾ ਸਭ ਪੂਰਾਈਆ ਸਦਾ ਕੁਰਬਾਨ ਕੀਤਾ ਗੁਰ ਵੇਟੋ ਜਿਸ ਦੀ ਆਏ ਵਟਿਆ ਆ ਕਹੇ ਨਾਨਕ ਸੋਨੂੰ ਸੰਤੋਖ ਸ਼ਬਦ ਤਰੋ ਬਿਆਰੋ ਸਾਚਾ ਨਾਮ ਮੇਰਾ ਆਧਾਰ ਬਾਝੇ ਪੰਚ ਸ਼ਬਦ ਤਿਤਕਾਰ ਉਸ ਪਾਗੈ ਘਰ ਸਪਾਦੇ ਸ਼ਬਦ ਬਾਝੇ ਕਲਾ ਜਿਤ ਕਰਤਾਰਿਆ ਪੰਜ ਦੂਤ ਤੁਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਦਰਜਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤੈਸ ਕੋ ਹੋਆ ਤਿਤਕਾਰ ਅਨਹਦ ਬਾਝੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇਆ ਦੇ ਸਤਿਗੁਰੂ ਦੂਖ ਰੋਗ ਸੰਤਾਪ ਪੁਤਰੇ ਸੋਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਬੇਗੁਰ ਤੇ ਜਾਣੀ ਤੇ ਪਿਲਿਤ ਕਹਤੇ ਪਵਿਤ ਸਤਿਗੁਰ ਰਹਾ ਕਰ ਪੂਰੇ ਜਨਵੰਤ ਨਨਕ ਗੁਰ ਚਰਨ ਲਾ ਕੇ ਬਾਜੇ ਅਨਹਦ ਕੋਟੇ ਦਾਬਣੀ ਮਹਲਾ ਪੰਜਵਾਂ ਹਾਲ ਵਿੱਚ वस्तु पयो सत संतोष विचारू अमृत नाम ठाकुर का पयो जिसका सब से आधारो जे को खावे जे को पुंछे जिसका होवे तारो एहे वस्त तदी नहि जाई नित नेक रखहु उतारो ਔ ਸੰਸਾਰ ਚਰਨ ਲਗ ਤਰੀਏ ਸਬਨਾ ਨਾਮ ਤੁਸਾਰੋ ਸਲੋਕ ਮਹਲਾ ਕੰਜਵਾ ਤੇਰਾ ਕੀਤਾ ਜਤ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਆਪੇ ਦਰਸਿ ਗਿਓਈ ਦਰਸ ਪਿਆ ਮੈਂ ਰਾਮਤੋ ਦੁਰਸੱਜਣ ਤੇਆ ਨਾਨਕ ਨਾਮ ਨਿਰਗਤ ਜੀਵ